ਪੂਰੇ ਪੰਜਾਬ ਦੀ ਖੁਸ਼ੀਆਂ ਨੂੰ ਹੈ ਨਾ ਜਿਹੜਾ ਗ੍ਰਹਿਣ ਲੱਗਿਆ ਹੈ, ਇਹ ਹੋਇਆ ਕਾਹਦੇ ਕਰਕੇ? ਆਵਾਰਾ ਪਸ਼ੂਆਂ ਕਰਕੇ ਹੋਇਆ। ਮੈਂ ਸਾਰੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਔਰ ਸਾਰਿਆਂ ਨੂੰ, ਪ੍ਰਸ਼ਾਸਨ ਨੂੰ, ਤੁਹਾਨੂੰ ਸਾਰਿਆਂ ਨੂੰ, ਮੀਡੀਆ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਲੀਜ਼ ਜੇ ਹੁਣ ਨਾ ਜਾਗੇ ਆਪਾਂ ਕਦੋਂ ਜਾਗਾਂਗੇ, ਹਨਾ?
ਉਹ ਚੱਲ ਰਹੀ। ਬਿਲਕੁਲ ਬਿਲਕੁਲ
ਉਹਨਾਂ ਪਰਿਵਾਰਾਂ ਬਾਰੇ ਸੋਚ ਕੇ ਦੇਖੋ, ਬੱਚਿਆਂ ਬਾਰੇ, ਮਾਤਾ ਜੀ ਬਾਰੇ। ਪੂਰਾ ਪੰਜਾਬ ਅੱਜ ਰੋ ਰਿਹਾ ਹੈ ਕਿ ਕਾਹਦੇ ਕਰਕੇ? ਆਵਾਰਾ ਪਸ਼ੂਆਂ ਕਰਕੇ।
ਬਿਲਕੁਲ।
ਇਸ ਕਰਕੇ ਮਨ ਬੜਾ ਅੱਜ ਦੁਖੀ ਹੈ ਤੇ ਪਲੀਜ਼ ਤੁਹਾਨੂੰ ਵੀ ਮੈਂ ਰਿਕੁਐਸਟ ਕਰਦਾ, ਇਹ ਹੁਣ ਇਹਨੂੰ ਮੁੱਦਾ ਬਣਾ ਕੇ ਨਾ ਆਪਾਂ ਜ਼ਰੂਰ ਇਹਦਾ ਹੱਲ ਕਰਵਾਈਏ ਤਾਂ ਕਿ ਕਿਸੇ ਹੋਰ ਘਰ ਦੀਆਂ ਖੁਸ਼ੀਆਂ ਬਰਬਾਦ ਨਾ ਹੋਣ।
ਰੇਸ਼ਮ, ਤੁਸੀਂ ਤਾਂ ਡੇਲੀ ਆਉਂਦੇ ਸੀਗੇ, ਤੁਸੀਂ ਡੇਲੀ ਮਿਲਦੇ ਸੀਗੇ। ਕਰੀਬ 2 ਹਫ਼ਤੇ ਹੋ ਗਏ ਭਾਈ ਨੂੰ ਇੱਥੇ ਐਡਮਿਟ ਹੋਏ, ਕੁਝ ਸਿਹਤ ਸੁਧਾਰ ਵੀ ਹੋਇਆ ਸੀਗਾ ਵਿੱਚ ਜੇ ਅਸੀਂ ਗੱਲ ਕਰੀਏ।
ਹਾਂਜੀ, ਸਟਾਰਟਿੰਗ 'ਚ ਇੰਪਰੂਵਮੈਂਟ ਸੀਗੀ ਔਰ ਸਾਨੂੰ ਲੱਗਿਆ ਵੀ ਸੀਗਾ ਵੀ ਸ਼ਾਇਦ ਸੱਚੇ ਪਾਤਸ਼ਾਹ ਅਰਦਾਸਾਂ ਸੁਣ ਲਏਗਾ, ਪਰ ਅੱਜ ਅਰਦਾਸਾਂ ਵੀ ਕੰਮ ਨਹੀਂ ਆਈਆਂ ਤੇ ਮੌਤ ਜਿੱਤ ਗਈ ਹੈ, ਭਰਾ ਸਾਡਾ ਹਾਰ ਗਿਆ। ਤੇ ਬੜਾ ਹੁਣ ਵੀ ਹਸਪੀਟਲ ਆ ਰਿਹਾ ਸੀਗਾ ਤੇ ਹਜ਼ਾਰਾਂ ਆਵਾਰਾ ਪਸ਼ੂ ਆਪਣਾ ਸਾਡੇ ਮੂਹਰੇ ਆਏ, ਹੁਣ ਵੀ ਆਏ ਆ, ਮੈਂ ਦੇਖ ਰਿਹਾ ਸੀਗਾ।
ਇਹ ਬਹੁਤ ਬੜਾ ਮੁੱਦਾ ਹੈ, ਬਿਲਕੁਲ।
ਤੇ।